ਸੁਨਹਿਰੀ ਭਵਿੱਖ ਦੇ ਲਈ ਇੰਗਲੈਂਡ ਗਏ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ। ਦੱਸੀ ਕਿ ਇਸ ਮੰਦਭਾਗੀ ਘਟਨਾ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਦੱਸੀ ਕਿ ਪਰਿਵਾਰ ਨੇ ਆਪਣੇ ਨੌਜਵਾਨ ਪੁੱਤਰ ਨੂੰ ਵਿਦੇਸ਼ ਭੇਜਣ ਦੇ ਲਈ ਕਰਜ਼ਾ ਚੁੱਕਿਆ ਹੋਇਆ ਸੀ। ਕਰਜ਼ਾ ਚੁੱਕ ਕੇ ਆਪਣੇ ਨੌਜਵਾਨ ਪੁੱਤਰ ਨੂੰ ਵਿਦੇਸ਼ ਭੇਜਿਆ ਸੀ, ਪਰ ਉੱਥੋਂ ਇਹ ਮੰਦਭਾਗੀ ਖਬਰ ਸਾਹਮਣੇ ਆਈ ਹੈ। ਮੰਦਭਾਗਾ ਭਾਣਾ ਉਸ ਨੌਜਵਾਨ ਦੇ ਨਾਲ ਵਾਪਰਿਆ ਤੇ ਉਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਦੱਸੀ ਕਿ ਇਹ ਘਟਨਾ ਅੰਮ੍ਰਿਤਸਰ ਦੇ ਅਜਨਾਲਾ ਦੇ ਵਿੱਚ ਵਾਪਰੀ ਹੈ, ਜਿੱਥੇ ਕਿ ਅਜਨਾਲਾ ਦੇ ਚਮਿਆਰੀ ਪਿੰਡ ਦਾ ਰਹਿਣ ਵਾਲਾ ਇਹ ਨੌਜਵਾਨ ਸੀਗਾ, ਜੋ ਕਿ ਅੱਠ ਕੁ ਮਹੀਨੇ ਪਹਿਲਾਂ ਵਿਦੇਸ਼ ਗਿਆ ਸੀ, ਯੂਕੇ ਗਿਆ ਹੋਇਆ ਸੀ, ਜਿੱਥੇ ਸਟੱਡੀ ਵੀਜ਼ਾ ਤੇ ਉਹ ਗਿਆ ਸੀਗਾ, ਪੜ੍ਹਾਈ ਕਰਦਾ ਸੀ, ਸੁਨਹਿਰੀ ਭਵਿੱਖ ਦੇ ਲਈ ਗਿਆ ਸੀ ਤਾਂ ਕਿ ਪਰਿਵਾਰ ਦੀ ਗਰੀਬੀ ਦੂਰ ਹੋ ਸਕੇ, ਪਰਿਵਾਰ ਦੇ ਵਿੱਚ ਇੱਕ ਭੈਣ ਸੀਗੀ, ਉਸ ਦਾ ਵਿਆਹ ਕੀਤਾ ਜਾ ਸਕੇ। ਪਰ ਉਸ ਦੇ ਨਾਲ ਹੀ ਪਹਿਲਾਂ ਹੀ ਇਹ ਮੰਦਭਾਗਾ ਭਾਣਾ ਵਾਪਰ ਗਿਆ, ਜਿੱਥੇ ਉਸਨੇ ਆਪਣੇ ਅ, ਸੁਪਨੇ ਪੂਰੇ ਕਰਨੇ ਸੀ, ਪਰ ਸੁਪਨੇ ਪੂਰੇ ਹੋਣ ਤੋਂ ਪਹਿਲਾਂ ਹੀ ਉਸ ਦੇ ਨਾਲ ਇਹ ਮੰਦਭਾਗਾ ਭਾਣਾ ਵਾਪਰਦਾ ਹੈ ਤੇ ਉਸ ਦੀ ਮੌਤ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਉਸ ਨੂੰ ਅਚਾਨਕ ਸਾਹ ਚੜ੍ਹਦਾ ਹੈ, ਜਿਸ ਤੋਂ ਬਾਅਦ ਉਸਦੇ ਜਿਹੜੇ ਨੇ ਜਾਣਕਾਰ ਸੀਗੇ ਉਸ ਨੂੰ ਹਸਪਤਾਲ ਲੈ ਕੇ ਜਾਂਦੇ ਨੇ, ਜਿੱਥੇ ਉਸ ਦੀ ਮੌਤ ਹੋ ਜਾਂਦੀ ਹੈ। ਜਦੋਂ ਇਹ ਖਬਰ ਪਰਿਵਾਰ ਨੂੰ ਪਤਾ ਲੱਗਦੀ ਹੈ ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪੂਰੇ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਵੇਖੀ ਜਾ ਰਹੀ ਹੈ। ਦੱਸਦੇ ਕਿ ਮ੍ਰਿਤਕ ਦਾ ਨਾਮ ਅੰਮ੍ਰਿਤਪਾਲ ਸਿੰਘ ਦੱਸਿਆ ਜਾ ਰਿਹਾ ਹੈ, ਜੋ ਕਿ ਤਕਰੀਬਨ ਅੱਠ ਕੁ ਮਹੀਨੇ ਪਹਿਲਾਂ ਵਿਦੇਸ਼ ਗਿਆ ਸੀ, ਜਿੱਥੋਂ ਇਹ ਮੰਦਭਾਗੀ ਖਬਰ ਵਾਪਸ ਆਈ ਹੈ। ਉਸ ਤੋਂ ਬਾਅਦ ਹੁਣ ਪਰਿਵਾਰ ਧਾਹਾਂ ਮਾਰ ਕੇ ਰੋਂਦਾ ਹੋਇਆ ਨਜ਼ਰ ਆ ਰਿਹਾ ਹੈ। ਪਰਿਵਾਰ ਦੇ ਵੱਲੋਂ ਗੁਹਾਰ ਲਗਾਈ ਜਾ ਰਹੀ ਹੈ ਕਿ ਉਹਨਾਂ ਦੇ ਬੇਟੇ ਦੀ ਮ੍ਰਿਤਕ ਦੇਹ ਵਾਪਸ ਭਾਰਤ ਲਿਆਂਦੀ ਜਾਵੇ ਤਾਂ ਕਿ ਉਸ ਦੇ ਅੰਤਿਮ ਰਸਮਾਂ ਨਿਭਾ ਸਕਣ, ਅੰਤਿਮ ਰਸਮਾਂ ਨਿਭਾ ਕੇ ਉਸ ਦੇ ਅੰਤਿਮ ਦਰਸ਼ਨ ਕਰ ਸਕਣ। ਤੁਸੀਂ ਵੀ ਸੁਣੋ ਪੂਰਾ ਮਾਮਲਾ ਕੀ ਹੈ ਤੇ ਪਰਿਵਾਰ ਇਸ ਸੰਬੰਧੀ ਕੀ ਜਾਣਕਾਰੀ ਦੇ ਰਿਹਾ।
ਅੱਠ ਮਹੀਨੇ ਪਹਿਲਾਂ ਗਿਆ ਸੀ, ਸਟੱਡੀ ਬੇਸ 'ਤੇ ਗਿਆ ਸੀ ਇੰਗਲੈਂਡ, ਅਤੇ ਹਫ਼ਤਾ ਕੁ ਪਹਿਲਾਂ ਬਿਮਾਰ ਹੋ ਗਿਆ ਜ਼ਿਆਦਾ ਹੀ ਅਤੇ ਉਹਨੂੰ ਦਾਖਲ ਕਰਾਇਆ ਸੀ ਉੱਥੇ ਆਪਣੀ ਉਹਦੇ ਮਾਮੇ ਦੀ ਸਿਸਟਰ ਸੀ, ਉਹਨਾਂ ਨੇ ਦਾਖਲ ਦੂਖਲ ਕਰਾਇਆ ਉੱਥੇ, ਕਮਰੇ ਵਾਲਿਆਂ ਨੇ ਵੀ ਹੈਲਪ ਕੀਤੀ ਆ। ਉਸ ਤੋਂ ਬਾਅਦ ਅੱਜ ਸਾਨੂੰ ਦੁਪਹਿਰੇ ਜੀ ਪਤਾ ਲੱਗਾ ਗਿਆਰਾਂ ਬਾਰਾਂ ਵਜੇ ਵੀ ਡੈਥ ਹੋ ਗਈ ਆ।
ਕਿਸ ਕਿਸ ਤਰੀਕੇ ਨਾਲ, ਕੀ ਕਾਰਨ ਸੀ ਡੈਥ ਦਾ?
ਇਹ ਉਹ ਨਮੂਨੀਆ ਹੋ ਗਿਆ ਜੀ, ਨਮੂਨੀਆ ਹੀ ਜ਼ਿਆਦਾ ਅਤੇ ਬੱਚਿਆਂ ਦੇ ਪ੍ਰੈਸ਼ਰ ਹੀ ਜ਼ਿਆਦਾ ਇੰਨਾ ਹੋ ਗਿਆ ਕਿ ਕੰਮ ਮਿਲਦੇ ਨਹੀਂ ਗੇ ਅਤੇ ਪ੍ਰੈਸ਼ਰ ਜ਼ਿਆਦਾ ਹੋ ਗਿਆ ਬੱਚਿਆਂ ਨੂੰ। ਅਸੀਂ ਵੇਖੋ ਵੇਖੀ ਭੇਜੀ ਜਾਣ ਡੇ ਬਾਹਰ, ਪਰ ਮੁਸ਼ਕਲ ਹਾਲਾਤ ਆ ਬਾਹਰਾਂ ਦੇ ਵੀ।
ਕਿੰਨਾ ਚਿਰ ਪਹਿਲਾਂ ਗਿਆ ਸੀ?
ਅੱਠ ਮਹੀਨੇ ਪਹਿਲਾਂ ਗਿਆ ਜੇ ਬਾਹਰ, ਸਟੱਡੀ ਬੇਸ 'ਤੇ ਗਿਆ ਜੀ।
ਸਟੱਡੀ ਬੇਸ 'ਤੇ ਗਿਆ? ਠੀਕ ਹੈ। ਕੀ ਗੱਲਬਾਤ ਕੀ ਹੋਈ ਅਖੀਰਲੀ ਵਾਰ?
ਘਰ ਦੇ ਹਾਲਾਤ ਕਿੱਦਾਂ ਦੇ ਬਣੇ?
ਘਰ ਦੇ ਹਾਲਾਤ ਤੇ ਪੈਲੀ ਹੈਗੀ ਸੀ ਦੋ ਢਾਈ ਕਿੱਲੇ, ਉਹ ਵੀ ਉਹਨਾਂ ਨੇ ਗਹਿਣੇ ਕਰਕੇ ਤੇ ਫੇਰ ਹੀ ਭੇਜਿਆ ਸੀ। ਅਤੇ ਬ੍ਰਦਰ ਮੇਰੇ ਉਹਨੇ ਅੰਗਰੇਜ਼ ਸਿੰਘ ਜੀ ਵੱਡੇ ਉਹਨਾਂ ਫਾਦਰ ਜੀ, ਅਤੇ ਉਹਨਾਂ ਨੇ ਪੈਲੀ ਗਹਿਣੇ ਭੇਜ ਕੇ ਪਾ ਕੇ ਫੇਰ ਹੀ ਭੇਜਿਆ, ਕਰਜ਼ਾ ਹੀ ਲੈ ਕੇ ਸਾਰਾ ਚੁੱਕ ਕੇ ਭੇਜਿਆ। ਅਤੇ ਹੁਣ ਤਾਂ ਵਿਚਾਰੇ ਦੇ ਮਾੜੀ ਹਾਲਤ ਹੀ ਆ। ਬੇਟਾ ਵੀ ਹੈਂ, ਭੈਣ ਇੱਕ ਭੈਣ ਆ ਅਤੇ ਇੱਕ ਇਹੋ ਹੀ ਭਰਾ ਸੀ ਇਕੱਲਾ ਹੀ ਬਸ, ਦੋਵੇਂ ਭੈਣ ਭਰਾ, ਭੈਣ ਵੀ ਵਿਆਹੁਣ ਵਾਲੀ ਆ।
ਕਿੰਨੇ ਭੈਣ ਕਿੰਨੇ ਭੈਣ ਭਰਾ ਨੇ? ਉਹ ਵੀ ਵਿਆਹੁਣ ਵਾਲਾ?
ਅਤੇ ਹੁਣ ਵਿੱਚ ਬੜਾ ਮੁਸ਼ਕਿਲ ਆ ਗੁਜ਼ਾਰਾ ਘਰ ਦਾ, ਇਹੋ ਹੀ ਘਰ ਦਾ ਹੀ ਪਹਿਲਾਂ ਗੁਜ਼ਾਰਾ ਬੜਾ ਮੁਸ਼ਕਿਲ ਚੱਲਣ ਡਿਆ ਸੀ ਕਿ
ਆਖਰੀ ਵਾਰੀ ਆਖਰੀ ਵਾਰੀ ਕਦੋਂ ਗੱਲ ਹੋਈ, ਕੀ ਕਹਿ ਗਈ ਸੀ?
ਉਹ ਅੱਠ ਦਿਨ ਪਹਿਲਾਂ ਹੀ ਹੋਈ ਗੱਲ ਅਤੇ ਕਹਿੰਦਾ ਸੀ ਵੀ ਕੋਈ ਨਹੀਂ, ਮੈਂ ਥੋੜ੍ਹਾ ਸਵੇਰੇ ਗੱਲ ਕਰੂੰਗਾ, ਮੈਂ ਠੀਕ ਨਹੀਂ ਗਿਆ ਅਤੇ ਥੋੜ੍ਹਾ ਮੈਂ ਸੁਬਾਹ ਗੱਲ ਕਰੂੰਗਾ। ਅਤੇ ਮੁੜ ਕੇ ਫਿਰ ਉਹਨਾਂ ਨੇ ਜਿਹੜੀ ਮਾਮੇ ਦੀ ਸਿਸਟਰ ਸੀ ਉਹਨਾਂ ਦੇ ਉੱਥੋਂ ਫੋਨ ਆ ਗਿਆ ਵੀ ਠੀਕ ਨਹੀਂ ਗਾ, ਅਸੀਂ ਦਾਖਲ ਕਰਾਉਣ ਲੱਗੇ ਹਾਂ। ਅਤੇ ਰਾਤ ਹੋਈ ਮਾੜੀ ਵੀਡੀਓ ਕਾਲ 'ਤੇ ਉਹਨਾਂ ਨੇ ਦਿਖਾਇਆ ਵੀ ਠੀਕ ਹੈ ਪਹਿਲਾਂ ਨੂੰ, ਪਰ ਸਵੇਰੇ ਗਿਆਰਾਂ ਬਾਰਾਂ ਵਜੇ ਪਤਾ ਲੱਗਾ ਵੀ ਡੈਥ ਹੋ ਗਈ ਹੈ।
ਕੀ ਮੰਗ ਕਰਦੇ ਹੋ ਡੈੱਡ ਬੋਡੀ ਵਾਪਸ ਭਾਰਤ ਵਿੱਚ?
ਅਸੀਂ ਮੰਗ ਕਰਦੇ ਹਾਂ ਵੀ ਸਰਕਾਰ ਤੋਂ ਵੀ ਡੈੱਡ ਬੋਡੀ ਵਾਪਸ ਲਿਆਂਦੀ ਜਾਵੇ ਅਤੇ ਪਰਾ ਪਰਿਵਾਰ ਦੇ ਨਾਲ ਜੋ ਵੀ ਇਨਸਾਫ ਹੁੰਦਾ ਕੀਤਾ ਜਾਵੇ, ਵੱਧ ਤੋਂ ਵੱਧ ਸਹਿਯੋਗ ਦਿੱਤਾ ਜਾਵੇ। ਬਹੁਤ ਹੀ ਗਰੀਬ ਪਰਿਵਾਰ ਆ, ਤੇ ਵਾਹੀ ਸਿਰ ਤੇ ਹੀ ਸ਼ੁਰੂ ਤੋਂ ਹੀ ਸਭ ਮਾਲ ਡੰਗਰ ਵੇਚ ਕੇ, ਉਹਨੇ ਆਪਣਾ ਘਰ ਦਾ ਸਾਰਾ ਹੀ ਕੁਝ ਵੇਚ ਕੇ ਤੇ ਬੇਟੇ ਨੂੰ ਭੇਜਿਆ ਸੀ ਬਾਹਰ ਵੀ ਆਪ ਚੰਗੇ ਭਵਿੱਖ ਵਾਸਤੇ ਭੇਜੀਦਾ। ਅਸੀਂ ਤੇ ਬੱਚਿਆਂ ਨੂੰ ਆਉਂਦੇ ਹਾਂ ਵੀ ਚੰਗਾ ਕੋਈ ਨਾ ਕੋਈ ਇਹ ਸੌਰ ਜਾਵੇ, ਸਾਡੀ ਜ਼ਿੰਦਗੀ ਸੌਖੀ ਹੋ ਜਾਵੇ, ਬੱਚਿਆਂ ਦੀ ਜ਼ਿੰਦਗੀ ਸੌਖੀ ਹੋ ਜਾਵੇ। ਪਰ ਇਹ ਥੋੜ੍ਹਾ ਪਤਾ ਸੀ ਵੀ ਪੈਲੀ ਵੀ ਜਾਂਦੀ ਰਹਿਣੀ, ਬੱਚਾ ਵੀ ਜਾਂਦਾ ਰਹਿਣਾ ਤੇ ਘਰ ਵੀ ਸਾਰਾ, ਗਾਈਆਂ ਮੱਝਾਂ ਵੀ ਵੇਚ ਲਿੱਤੀ ਵੇਚਤੀਆਂ ਤੇ ਉਹ ਵੀ ਕੱਖ ਜਾਂਦਾ ਰਹਿਣਾ ਸਭ ਕੁਛ ਹੀ।